ਪੁਰਾਣੇ ਜ਼ਮਾਨੇ ਵਾਲਾ ਕੰਮ ਸ਼ੁਰੂ ਕਰਨਾ ਸੀ।
ਦਿੰਦੇ ਰਹੇ
ਬਾਪ ਨਾਲ ਆਦੇ ਆਦੇ।
ਚਾਰ ਵਾਰ ਅਸੀਂ ਇਹ ਵਧਾਇਆ, ਚਾਰ ਵਾਰ ਬੌਲਦ ਦੂਆ ਫੜ ਲਿਆ ਊਂਠ ਜਾ, ਜਾਂ ਲੈ ਕੇ ਜਾਇਆ ਕਰੀਏ, ਸਾਲੇ ਦੇ ਪੈਰਾਂ 'ਤੇ ਵੱਜੇ ਕਰੇ।
ਇਹਨਾਂ ਨੇ ਹਿਸਾਬ ਲਾਇਆ, ਕਿੱਲਾ ਕਿੱਲਾ ਦਿਹਾੜੀ 'ਚ ਗੁੱਡ ਹੋ ਜਾਣਾ, ਚੱਲ ਦੋ 'ਚ ਗੁੱਡ ਹੋ ਜੂ, 4000 ਵੱਜ ਜਾਣਾ, ਵੱਜਿਆ ਚਾਰ ਆ ਪਿਆ ਮੂੰਹ ਦੇ ਮੂੰਹ।
ਇੱਧਰ ਤੇ ਲੈ ਕੇ
ਟਰਾਲੀ ਤੜਾਉਣੀ ਤਾਂ ਉਹਦੇ ਮੈਂ ਜਵਾ। ਟਰਾਲਾ ਹੀ ਨਾ ਲੈ ਜਾਈਆ, ਅੱਧਾ ਪੱਟ ਲਿਆਉਣਾ। ਗੰਨਾ ਕਿਤੇ ਉੱਥੇ ਰਹਿ ਜਾਵੇ, ਹੁੱਕਾ ਆ ਜਾਵੇ।
ਤੁਸੀਂ ਕਹੀਏ ਪੰਪ 'ਚ ਜ਼ੋਰ ਆ।
ਤੁਸੀਂ ਕਹੀਏ ਟਰੈਕਟਰ 'ਚ ਜ਼ੋਰ ਆ। ਕਸੂਰ ਟਰਾਲੇ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਮੀਂਹ ਬਈ ਅੱਜ ਫੇਰ ਪੈਣ ਲੱਗ ਗਿਆ ਤੇ ਕੱਲ੍ਹ ਨਗਰ ਕੀਰਤਨ 'ਚ ਕੱਲ੍ਹ ਧੁੱਪ ਤੀ, ਕੱਲ੍ਹ ਵਧੀਆ ਦਿਨ ਲੱਗ ਗਿਆ ਤੇ ਅੱਜ ਫੇਰ ਮੀਂਹ ਆ ਗਿਆ ਸਵੇਰੇ 5:30 ਵਜੇ ਦਾ। ਤੇ ਬਾਕੀ ਆਪਾਂ ਮੰਡੀ ਜਾ ਕੇ ਆਏ ਤੇ ਘੱਗੇ ਵੀਰੇ ਨਾਲ 4:30 ਵਜੇ, ਤੇ ਉੱਥੇ ਆਲੂ ਛੱਡ ਕੇ ਆਂਦੇ ਬਾਈ ਪੰਜ ਕੁ ਗੱਟੇ, ਦੇਖੇ ਤੇ ਵੀ ਕਿਆ ਰੇਟ ਚੱਲਦਾ। ਤੇ ਰੇਟ ਬਾਈ ਜਿਹੜਾ ਵੀ ਜਿਕਣਾ ਬਰੀਕ ਆ ਆਲੂ ਹਨਾ, ਛਾਂਟੀ ਤੇ ਬਿਨਾਂ, ਤੇ ਉਹ ਮਿਕਸ ਜਿਹਾ ਚੱਲੀ ਜਾਂਦਾ ਏ, 200 ਰੁਪਏ ਪਹੁੰਚ ਗਿਆ। ਤੇ ਆਪਾਂ ਨੂੰ 185 ਰੁਪਏ ਦਿੰਦੇ ਆ, ਉਹ 200 ਵੇਚਦੇ ਆ। ਉਹਦੇ ਬਾਅਦ ਜਿਹੜਾ ਉੱਪਰ ਆ, ਜਿਹੜਾ ਆਲੂ ਮੋਟਾ ਏ, ਉਹਦਾ ਰੇਟ ਬਾਈ ਪਹੁੰਚ ਗਿਆ 300 ਰੁਪਏ ਦੇ ਕਰੀਬ। ਉਹ ਜ਼ਿਆਦਾ ਚੱਲ ਰਿਹਾ, 320 ਨੂੰ ਵੀ ਚਲੇ ਜਾਂਦਾ, 315 ਨੂੰ ਵੀ। ਤੇ ਮੀਂਹ ਕਰਕੇ ਆਲੂ ਪਟਾਈ ਹੋ ਨਹੀਂ ਰਹੀ, ਹੁਣ ਆਲੂ ਦਾ ਰੇਟ ਵੀ ਵੱਧ ਗਿਆ। ਬਾਕੀ ਆਪਣੀ ਆਈ ਵੀ ਆਈ ਪਰਚੀ, 4-5 ਦਿਨ ਹੋ ਗਏ ਤੇ ਉੱਦਣ ਦਾ ਮੀਂਹ ਪਈ ਜਾਂਦਾ ਹੈ। ਬਾਕੀ ਹੁਣ ਗੰਨਾ ਲੱਗੇ ਪਿਆ ਵੱਢਣ। ਤੇ ਜਿਹੜਾ ਆਹ ਗੰਨਾ ਬਾਈ ਆਪਣਾ, ਇਹ ਆਪਾਂ ਤਾਂ ਰੱਖ ਲਿਆ ਤਾ ਵੀ ਜੇ ਮੀਂਹ ਮੂੰਹ ਪੈ ਗਿਆ, ਰਸਤਾ ਖਰਾਬ ਹੋ ਗਿਆ, ਉਹ ਗਿੱਲਾ ਹੋ ਗਿਆ, ਤੇ ਹੁਣ ਵੀ ਆਪਾਂ ਪਹੀ 'ਤੇ ਲੱਦ ਕੇ ਲੱਦ ਲਾਂਗੇ, ਤਾਂ ਕਰਕੇ ਆਪਾਂ ਨੇ ਪਰਚੀ ਇਹ ਉਰੇ ਤੇ ਕਢਾਇਆ ਨਹੀਂ ਤਾਂ। ਤੇ ਬਾਕੀ ਹੁਣ ਪਰਚੀ ਜੱਗੇ ਇਹਨਾਂ ਦੀ ਵੀ ਆਈ ਵੀ, ਉਹਦਾ ਤਾਂ ਭਰਨੀ ਹੋਣਾ, ਉਹਦਾ ਗੰਨੇ ਨੂੰ ਪਾਣੀ ਵੀ ਲਾ ਦਿੱਤਾ ਤਾ, ਤੇ ਗੰਨੇ 'ਚ ਪਾਣੀ ਵੀ ਖੜਾ, ਮੀਂਹ ਪੈ ਗਿਆ ਉੱਪਰ ਤੇ। ਬਾਕੀ ਆਪਣੇ ਤਾਂ ਉਰੇ ਲੋਟ ਆ। ਹੁਣ ਦੇਖਦੇ ਆ ਜੇ ਇੱਕ ਪਰਚੀ ਆ ਹੋ ਗਈ ਵੀ ਵਾਧਾ ਹੋਇਆ ਤੇ ਵੀ ਵੈਸੇ ਮੈਨੂੰ ਤਾਂ ਲੱਗਦੀ ਆ ਵੀ ਇੱਕ ਪਰਚੀ 'ਚ ਹੋ ਜਾਣਾ, ਇੱਕ ਨਹੀਂ ਤਾਂ ਡੇਢ ਪਰਚੀ ਹੋ ਜੂ ਹੱਦ। ਨਹੀਂ ਤਾਂ ਆਪਾਂ ਜੱਗੇ ਨਾਲ ਹੀ ਲੈ ਕੇ ਸੁੱਟ ਦੇਣੀ ਤੇ ਉਹ ਵੀ ਆਪਣੇ ਉਹ ਰਸਤੇ 'ਚ ਜਾਣੀ ਨਹੀਂ ਹੈਗੀ। ਬਾਕੀ ਬਈ ਮੀਂਹ ਤੇ ਬਾਅਦ ਕਣਕਾਂ ਪੂਰੀਆਂ ਖੁੱਲ੍ਹ ਗਈਆਂ ਹੁਣ, ਤੇ ਪਾਣੀ ਵੀ ਲਾ ਤਾ ਤਾ ਆਪਾਂ ਨੇ ਤਾਂ ਕਣਕਾਂ ਨੂੰ ਮੀਂਹ ਦੇਖ ਦੇਖ ਕੇ। ਕਣਕਾਂ ਹੁਣ ਪੂਰੀਆਂ ਖੁੱਲ੍ਹ ਗਈਆਂ ਨੇ, ਪੱਤਾ ਲੱਗ ਗਿਆ ਉਹ ਕਰਨ, ਪੂਰੇ ਹਰਿਆਈ ਵੱਜ ਰਹੀ ਚਾਰੇ ਪਾਸੇ। ਸਾਰੀ ਕਣਕ ਇੱਕ ਬਰਾਬਰ ਹੋਈ ਪਈ ਆ ਹੁਣ। ਪਹਿਲਾਂ ਰੁਕ ਗਈ ਤੀ ਪਾਣੀ ਕਰਕੇ, ਹੁਣ ਉਰੇ ਪਰ ਪਾਣੀ ਪੂਣੀ ਨਹੀਂ ਹੈਗਾ, ਮੀਂਹ ਪਿਆ ਇਸ ਹਿਸਾਬ ਨਾਲ। ਤੇ ਬਾਕੀ ਉੱਧਰਲੇ ਮੋਟਰ ਪਰ ਵੀ ਗੇੜਾ ਮਾਰ ਕੇ ਆਉਂਦੇ ਆ, ਦੇਖ ਕੇ ਆਉਂਦੇ ਆ। ਉਹ ਵੀ ਮੌਸਮ ਫੇਰ ਪੂਰਾ ਗੜਬੜ ਹੋਇਆ ਵਾ, ਬੱਦਲਵਾਈ ਪੂਰੀ ਹੋਈ ਪਈ ਆ। ਤੇ ਬਾਕੀ ਇੱਧਰ ਕਣਕ ਬਾਈ ਨਿਸਰਨ ਲੱਗ ਗਈ ਪੂਰੀ। ਇੱਧਰ ਬਾਈ ਜਾਨਵਰ ਬਹੁਤ ਤੰਗ ਕਰਦੇ ਆ, ਦੇਖੋ ਸਾਈਡ ਸਾਰੀ ਖਾਧੀ ਪਈ ਆ।
ਛਿੱਟਾ ਬਹੁਤ ਖਾਧਾ ਪਿਆ। ਤੇ ਬਾਕੀ ਕਣਕ ਇੱਧਰ ਨਿਸਰਨ ਲੱਗ ਗਈ, ਉਹ ਸਾਈਡ ਦੇਖਿਓ ਤੁਹਾਨੂੰ, ਬੱਲਾਂ ਐਨ ਪੂਰੀਆਂ ਨਿਕਲਣ ਲੱਗ ਗਈਆਂ ਨੇ। ਤੇ ਉਹ ਹਵਾ ਪੈ ਗਈ ਵਿੱਚ, ਇੰਨਾ ਸ਼ੁਕਰ ਇੱਧਰ ਬਾਈ ਪਾਣੀ ਨਹੀਂ ਲਾਇਆ ਆਪਾਂ ਨੇ, ਉਰੇ ਰੁਕ ਗਏ ਤੇ ਵੀ ਚੱਲ ਮੀਂਹ ਦਾ ਪਾਣੀ ਲੱਗ ਜੂ, ਕਿਉਂਕਿ ਇਹਨੂੰ ਲਾਇਆ ਵਾ ਵੀ ਤਾਂ ਪਾਣੀ ਪਹਿਲਾਂ, ਤੇ ਹੁਣ ਆ ਮੀਂਹ ਦਾ ਲੱਗ ਗਿਆ। ਹੁਣ ਮਾੜਾ ਜਿਹਾ ਕੱਦ ਹੋ ਗਿਆ ਕਣਕ ਦਾ। ਤੇ ਪਹਿਲਾਂ ਤਾਂ ਬਾਈ ਪੱਤਾ ਬਹੁਤ ਖਾਧਾ ਪਿਆ ਤਾ, ਹੁਣ ਦੇਖੋ ਭਰਿਆ ਪੱਤਾ ਚੌੜਾ ਹੋਇਆ ਪਿਆ। ਪਹਿਲਾਂ ਤਾਂ ਪੱਤਾ ਅੱਧਾ ਅੱਧਾ ਇੰਨਾ ਇੰਨਾ ਖਾ ਲਿਆ ਤਾ। ਜੇ ਸਪਰੇਅ ਨਾ ਕਰਾਉਂਦੇ ਨੇ ਜਮਾਂ ਹੀ ਬੁਰਾ ਹਾਲ ਕਰ ਦੇਣਾ ਤਾ ਤੇਲੇ ਨੇ। ਬਾਕੀ ਹੁਣ ਨਿਸਰਨ ਲੱਗ ਗਈ ਆ ਤਾਂ ਕਣਕ। ਤੇ ਆਪਣੇ ਇੱਧਰ ਸਾਰੇ ਏਰੀਏ 'ਚੋਂ ਆਪਣੀ ਪਹਿਲਾਂ ਕਣਕ ਬੀਜ ਹੋਈ ਵੀ ਆ ਤੇ ਆਪਣੀ ਉਹ ਨਿਸਰੀ ਆ। ਬਾਕੀ ਅਜੇ ਲੈ ਲੂ 10 ਦਿਨ ਨਿਸਰਨੇ ਨੂੰ ਪੂਰੇ, 10 ਤੇ 15 ਦਿਨ, ਕਿਉਂਕਿ ਵਿੱਚ ਬਹੁਤ ਛਿੱਟਾ ਨਿਕਲਿਆ ਹੋਇਆ, ਬੱਲ ਬਹੁਤ ਜ਼ਿਆਦਾ ਨਿਕਲਿਆ ਜੀ। ਉਹ ਪਰਾਂ ਤੱਕ ਹੁਣ ਇੱਕ ਬਰਾਬਰ ਹੋ ਗਈ ਸਾਰੀ ਕਣਕ। ਬਾਕੀ ਬੱਦਲ ਦੇਖੋ ਚਾਰੇ ਪਾਸੇ ਬਈ, ਪੂਰੀ ਕਾਲੀ ਘਟਾ ਚੜ੍ਹੀ ਪਈ ਆ ਹਜੇ ਵੀ। ਤੇ ਸਵੇਰੇ ਕਣੀਆਂ ਜਿਹੀਆਂ ਪੈ ਕੇ ਹਟ ਲੀਆਂ ਤੀਆਂ, ਬਾਕੀ ਵਿੱਚ ਨੂੰ ਆ ਜਾਂਦੀ ਆ। ਹੁਣ ਤਾਂ ਮਾੜਾ ਨਿਖਰਿਆ, ਸੂਰਜ ਜਿਹਾ ਨਿਕਲਿਆ ਤਾਂ ਫੇਰ ਲੁੱਕ ਗਿਆ ਬੱਦਲਾਂ 'ਚ। ਤੇ ਬਾਕੀ ਬਈ ਪਿੰਡ ਆਪਾਂ ਨੇ ਬੂਟੇ ਲਾਉਣੇ ਆ ਸਰੋਂ ਵਾਲੇ 'ਚ, ਜਿਵੇਂ ਬੂਟੇ ਲਿਆਂਦੇ ਪਏ ਆ ਆਪਣੇ ਕੋਲ। ਤੇ ਉਹ ਲੇਬਰ ਨੇ ਆਉਣਾ ਤਾਂ ਅੱਜ ਸਵੇਰੇ 7 ਵਜੇ ਲੈ ਕੇ ਆਉਣੇ ਸਮਾਂ, ਫਿਰ ਮੈਂ ਉਹਨਾਂ ਨੂੰ ਫੋਨ ਕਰਤਾ ਵੀ ਅੱਜ ਰਹਿਣ ਦਿਓ, ਕਿਉਂਕਿ ਮੀਂਹ ਦੱਸਿਆ ਹੋਇਆ, ਮੀਂਹ ਪਈ ਜਾਂਦਾ ਵੀ ਟੋਏ ਭਰੀ ਜਾਣੇ ਨਾਲ ਦੀ ਨਾਲ ਪਾਣੀ ਤੇ, ਤੇ ਫਿਰ ਨਾ ਨਿਕਲਣਾ ਤਾਂ ਇੱਕ ਗੰਨਾ ਹੈ ਆਪਣਾ, ਗੰਨਾ ਪੱਟ ਹੋਈ ਜਾਣਾ ਗਿੱਲੇ 'ਚ। ਤੇ ਪਿਛਲੀ ਵਾਰੀ ਵੀ ਬਾਈ ਐਂ ਹੋਇਆ, ਗਿੱਲੇ 'ਚ ਲਾਏ ਆ ਤੇ ਦੂਏ ਦਿਨ ਪਾਣੀ ਮੀਂਹ ਪੈ ਗਿਆ ਤਾ ਜਾਂ ਟੋਏ ਕੱਢੇ ਤੇ ਉਹ ਆਪਾਂ ਨੇ ਲੋਹੜੀ ਵਾਲੇ ਦਿਨਾਂ 'ਚ ਲਾਏ ਤੇ 13 ਤਰੀਕ ਨੂੰ ਲਾਏ ਤੇ। ਹੁਣ ਥੋੜ੍ਹੀ ਜਿਹੀ ਹੈ ਲੇਟ ਏ ਆ ਵੀ ਪਿਛਲੀ ਵਾਰੀ ਨਾਲੋਂ, ਤੇ ਹੁਣ ਆਹ ਦਿਨਾਂ 'ਚ ਮੀਂਹ ਪਿਆ, ਲੋਹੜੀ ਨੂੰ ਠੀਕ ਤਾ ਮੌਸਮ ਅਜੇ। ਬਾਕੀ ਚਲੋ, ਤੇ ਹੁਣ ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਬੂਟੇ ਆਪਾਂ ਨੇ ਲਵਾ ਦੇਣੇ। ਬਾਕੀ ਕੱਲ੍ਹ ਨੂੰ ਉਹਨਾਂ ਨੂੰ ਲੈ ਆਉਂਗੇ ਸਵੇਰੇ 7 ਕੁ ਵਜੇ ਤੱਕ। ਤੇ ਹੁਣ ਚੱਲਦੇ ਆਂ ਅੱਗੇ, ਗੇੜਾ ਮਾਰ ਕੇ ਆਉਂਦੇ ਉੱਧਰ। ਲਓ ਵੀ ਦੂਜੀ ਪਰਚੀ ਘੜ ਹੋ ਰਹੀ ਆ ਤੇ ਸਵੇਰ ਦੇ ਲੱਗੇ ਹੋਏ ਆ, ਬਾਕੀ ਮੀਂਹ ਆ ਜਾਂਦਾ ਵਿੱਚ ਨੂੰ। ਤੇ ਆਹ ਸਾਈਡ ਦਾ ਸਾਰਾ ਜਿਹੜਾ ਬੀਜੜ ਤਾ ਇਹ ਵੱਢ ਹੋ ਗਿਆ, ਮੂਧਾ ਰਹਿ ਗਿਆ, ਉਹ ਲੱਗੇ ਹੋਏ ਆ। ਬਾਕੀ ਹੁਣ ਆਗ ਲੱਦਣ ਆਏ ਆ, ਆਗ ਬੰਨ੍ਹਣ ਲੱਗੇ ਹੋਏ ਤੇ ਬੰਦੇ ਦੋ। ਤੇ ਹੁਣ ਆਗ ਲੱਦ ਕੇ ਲੈ ਕੇ ਜਾਣੇ ਆਪਾਂ। ਟਰਾਲਾ ਖੋਲ੍ਹ ਜਾਣਾ ਉਰੇ, ਟਰੈਕਟਰ ਘਰਾਂ ਲਾ ਦੇਣਾ, ਫਿਰ ਸਾਰੀ ਵੱਢ ਕੇ ਫਿਰ ਲੱਦ ਕੇ ਫਿਰ ਲੈ ਜੂੰਗੇ, ਕਿਉਂਕਿ ਹੁਣ ਮੀਂਹ ਆ ਜਾਂਦਾ, ਫਿਰ ਟਰੈਕਟਰ ਸਾਰਾ ਭਿੱਜ ਜਾਣਾ, ਡੈਕ ਡੁੱਕ ਜਿਹਾ, ਤਾਂ ਕਰਕੇ ਉਰੇ ਵੀ ਟਾਈਮ ਲੱਗ ਜਾਣਾ ਅਜੇ, ਕਿਉਂਕਿ ਉਹ ਪਰਚੀ ਅਜੇ ਘੜਦੇ ਆ ਤੇ ਨਾਲ ਦੀ ਨਾਲ ਫਿਰ ਆਗ ਬੰਨ੍ਹੀ ਜਾਊਂਗੇ ਇਹ।
ਬਾਕੀ ਬਾਈ ਚੌੜੇ ਟਾਇਰਾਂ ਨਾਲ ਬੜਾ ਵਧੀਆ ਲੱਗਦਾ ਚਲਾਉਣ ਨੂੰ, ਰੋਹਬ ਜਿਹਾ ਲੱਗਦਾ ਉੱਪਰ ਬੈਠੇ ਦਾ ਟਰੈਕਟਰ ਦਾ। ਤੇ ਥੋੜਾ ਜਿਹਾ ਉੱਚਾ ਵੀ ਹੋ ਗਿਆ ਇਹਦੇ ਨਾਲ। ਫਿਰ ਜਿੰਦਰ ਬਾਈ ਨੂੰ ਫੋਨ ਕਰ ਦੂੰਗੇ ਪਰਚੀ ਘੜ ਹੋਏ ਤੇ। ਆਪਾਂ ਨੇ ਇਹ ਤਾਂ ਹੀ ਰੱਖਿਆ ਹੋਇਆ ਤਾਂ ਹੁਣ ਉਰੇ ਖੜ ਕੇ ਲੱਦ ਹੋ ਜਾਊਗਾ ਗੰਨਾ ਆਪਣਾ। ਉਹ ਟਰਾਲਾ ਖੋਲਤਾ ਆਪਾਂ ਤੇ ਹੁਣ ਲੈ ਕੇ ਚੱਲਦੇ ਟਰੈਕਟਰ ਘਰ ਨੂੰ। ਲੱਗੇ ਵੇ ਕੱਖ ਕੁੱਖ ਲੱਦਣ ਤੇ ਆਗ ਲੱਦਣ ਲੱਗੇ ਵੇ ਹੁਣ। ਤੇ ਬਾਕੀ ਚੱਲਦੇ ਆਪਾਂ ਫਿਰ ਭਰੇ ਟਰਾਲਾ, ਟਰੈਕਟਰ ਖੜਾ ਕੇ ਆ ਜਾਂਦੇ ਉਰੇ ਨੂੰ ਤੇ ਭਰਾ ਕੇ ਲੱਦ ਕੇ ਨਾਲ ਫਿਰ ਚੱਲਦੇ।
ਬਾਈ ਮੀਂਹ ਤੇ ਬੈਠੇ ਸਾਰੇ ਜੁੜੇ ਵੇ ਅੰਦਰ, ਕੰਮ ਕਾਰ ਕਿਸੇ ਨੂੰ ਹੈ ਨਹੀਂ।
ਬਾਕੀ ਬਾਈ ਸਾਹਿਬ ਵਾਲਾ ਕੰਮ ਠੀਕ ਆ।
ਤਾਂ ਹੈਗਾ ਤਾਂ ਕੰਮ ਸਾਨੂੰ ਨਹੀਂ ਹੈਗਾ।
ਕਿਹੜਾ?
ਹਾਂ।
ਆਗ ਬੰਨ੍ਹ ਆਗ ਬੰਨ੍ਹ ਦਿੰਦਾ।
ਕੰਮ ਆ ਕੋਈ? ਹੈਂ? ਉਹ ਭਈਏ ਕਹਿੰਦੇ ਬਾਈ ਰੋਟੀ ਪਾਣੀ ਦੇ ਦਿਓ, ਦੋ ਤਿੰਨ ਦਿਨ ਹੁਣ ਮੀਂਹ ਆ, ਕੰਮ ਨਹੀਂ ਹੈਗਾ। ਕਹਿੰਦਾ ਅਸੀਂ ਬੰਨ੍ਹ ਦੇਣੇ ਆ। ਮੈਂ ਬਾਈ ਬੰਨ੍ਹ ਲਓ ਫਿਰ, ਵਿਹਲੇ ਕਾਹਨੂੰ ਬਹਿਣਾ।
ਠੀਕ ਹੈ, ਠੀਕ ਹੈ।
ਬਸ ਫਿਰ।
ਘਾੜ ਹੋ ਗਈ ਹੁਣ?
ਹਾਂ, ਘਾੜ ਹੋ ਗਈ।
ਆ ਸਾਨੂੰ ਵੀ ਟਕਰਾ ਦੇ ਕੋਈ ਰੋਟੀ ਵਾਲਾ। ਸਾਡੇ ਚੁੱਕੇ ਕੱਖ ਪਾਈ ਜਾਂਦੇ।
ਰੱਖ ਲਓ ਮੋਟਰ।
ਉਹ ਮਾਰੀ ਜਾਂਦਾ ਬੈਠਾ ਵਿਹਲਾ ਵਿਹਲਾ, ਡੱਕਾ ਤੋੜਦਾ ਨਹੀਂ ਹੈਗਾ।
ਮੋਟਰ ਪਰ ਰੱਖ ਲਓ। ਲੈ ਡੱਕਾ ਨਹੀਂ ਤੋੜਨਾ।
ਤੇ ਠੀਕ ਆ, ਆ ਗੇੜਾ ਜਿਹਾ ਦੇ ਕੇ ਖੇਤ ਨੂੰ ਫੇਰ ਮੋੜਦਾ ਉਹਨੂੰ ਦਿਖਾ ਕੇ ਗੰਦਾ ਟਰੈਕਟਰ ਨੂੰ।
ਨਹੀਂ।
ਭਾਈ ਕੁਛ ਵੀ ਆ ਬਾਈ, ਕੁਛ ਵੀ ਆ, ਸਾਡੇ ਫਾਇਦੇ 'ਚ ਰਿਹਾ ਅੱਜ ਇਹ।
ਹੈਂ?
ਸਾਡੇ ਫਾਇਦੇ 'ਚ ਰਿਹਾ ਉਹਦੇ।
ਕਾਹਤੇ?
ਆ ਝੜੀ ਬਣਾ ਤਾਂ ਦਿੱਤੀ ਨੇ।
ਹਾਂ, ਸ਼ਰਤ ਲਾ ਲਈ ਡੈਕ ਦੀ।
ਇਹ ਵੀ ਰੰਗ ਬਰੰਗੇ ਬਹੁਤ, ਤਾਂ ਹੀ ਨਹੀਂ ਪਛਾਣ ਹੋਇਆ।
ਮੈਂ ਉਹ ਉੱਥੇ ਲਾਈਟਾਂ ਵਾਲੀਆਂ ਵੀ ਆ, ਗਾਣੇ ਛੱਡੀ ਆਉਂਦਾ। ਇਹ ਬੈਠੇ ਉਰੇ ਆ, ਦਲਵੀਰ ਕਹਿੰਦਾ ਨਹੀਂ ਉਹਦੇ ਨਾ ਕੋਈ, ਉਹਦਾ ਜੀਤੂ ਦਾ ਟਰੈਕਟਰ ਆ ਕਹਿੰਦਾ। ਇਹ ਕਹਿੰਦਾ ਨਹੀਂ ਸਾਹਿਬ ਹੀ ਹੁੰਦਾ ਏ। ਇਹ ਕਹਿੰਦਾ ਨਹੀਂ ਆਗ ਲੱਦਣ ਗਿਆ, ਕਹਿੰਦਾ ਲਾ ਬ੍ਰੈਡ ਸ਼ਰਤ। ਦਲਵੀਰ ਕਹਿੰਦਾ ਸ਼ਰਤ ਲਾ ਲਈ ਗਾ, ਉਰੇ ਆ ਕੇ ਮੈਂ ਹੀ ਨਹੀਂ ਕਿਹੜਾ।
ਇਹੀ ਨਹੀਂ ਹਾਰਦਾ ਸਾਤੇ ਤਾਂ। ਅਸੀਂ ਕਿਹਨੂੰ ਹਰਾ ਲੈਣਾ? ਇਹੀ ਨਹੀਂ ਹਾਰਦਾ ਸਾਤੇ ਤਾਂ।
ਚਾਚਾ, ਚਾਚਾ ਹੀ ਨਹੀਂ ਲੋਟ ਆਉਂਦਾ।
ਉਹ ਉੱਥੇ ਤਾਂ ਨਿਕਲਿਆ ਟਰੈਕਟਰ ਨਾ ਸਾਰੇ ਦੀ ਮੁੜਦੇ ਉਹਨਾਂ ਦੇ। ਉਹਦੇ ਪਛਾਣ ਨਹੀਂ ਹੋਈ।
ਨਹੀਂ, ਇੰਨੀ
ਟਰੈਕਟਰ ਕਾਹਦੇ ਲੈ ਗਿਆ ਤੂੰ?
ਉਹ ਉੱਥੇ ਗਿਆ ਸਾਰਾ
ਉਹ ਮੇਰੀ ਗੱਲ ਸੁਣ।
ਜੇ ਬਾਹਰ ਹੁਣ ਮਾੜਾ ਮੋਟਾ ਗਿੱਲਾ ਤਾਂ ਹੁਣ ਤੂੰ ਤਾਂ ਸ਼ਰਮ ਕਰ ਲੈ ਵੀ ਟਰੈਕਟਰ ਘੁਮਾਈ ਜਾਣ ਗੱਲ ਹੀ ਉਹ। ਹਾਂ। ਚਿਗੜੀ ਕਰਤੀ, ਫੇਰ ਜਾਊਗਾ ਹੁਣ ਇੱਕ ਗੇੜਾ ਫੇਰ ਲਾਉਣ ਜਾਊਗਾ।
ਨਾ, ਮੇਰੇ ਵਾਲੇ ਨੇ ਨਹੀਂ ਕਰੀ।
ਨਾ ਹੁਣ ਟਰਾਲਾ ਆਪੇ ਆ ਜਾਊਗਾ ਕਿਤੇ ਉੜ ਕੇ ਉੱਥੇ ਤੇ।
ਉਹ ਸ਼ਾਮ ਤੱਕ ਲਿਆਉਣਾ ਜਾਂ ਟਰੈਕਟਰ ਕੱਢਣ ਜਾਣਾ, ਫਿਰ ਜਾਣਾ ਤਾਂ ਫਿਰ ਵੀ ਵਿੱਚ ਵਾੜਨਾ, ਦੋ ਹੱਥ ਦੇਖਣੇ ਆ।
ਟਰੈਕਟਰ ਤਾਂ ਸੜਕ ਪਰੇ ਖੜਾ। ਲੈ, ਵਿੱਚ ਕਿੱਥੇ ਵਾੜਨਾ?
ਬਹਿ ਜਾ ਵਿੱਚ।
ਕਬਾਲ ਨੂੰ ਇਹਦੇ ਵਿੱਚ।
ਕੱਢ ਲਿਆਉਣਾ ਸੀ ਬਾਈ।
ਉਹ ਠੀਕ ਆ।
ਬਈ ਬਾ ਗਿੱਲਿਆ ਖੇਤ।
ਉਹ ਗੇਟ
ਜਿੰਨਾ ਜੇ ਫਸ ਗਿਆ ਨਾ, ਜਿੰਨਾ ਕਿਤੇ ਜਾਣਾ ਉਹਨਾਂ ਦੇ ਵਿੱਚ।
ਅੱਜ ਸੁੱਕੇ ਦਾ ਭਰਿਆ ਹੈਲੋ, ਮੰਡਮਾ ਭਰਿਆ ਸੁੱਕੇ ਨਾਲ ਉੱਥੇ ਸਦੂਰਾਂ ਦੇ ਘਰ।
ਮਸ਼ੀਨ ਨਾਲ ਕੱਢਿਆ।
ਕੱਢਿਆ ਥੋੜੇ ਘਰੇ ਖੜੀ ਸੀ ਮਸ਼ੀਨ, ਮਸ਼ੀਨ ਨੇ ਕੱਢਿਆ ਉੱਥੇ।
ਗਈ ਉੱਥੇ।
ਉੱਥੇ ਤਾਂ ਮੈਨੂੰ ਆਜੇ ਪੁੱਠਾ ਹੋ ਜਾਣਾ ਉਹਨੇ।
ਕਿੱਥੇ ਫਸ ਗਿਆ ਤਾਂ?
ਉਹ ਪਾਣੀ ਕਿਆ ਹੋ ਗਿਆ? ਖਾਲ ਤੇਰੇ ਘਰ।
ਉਹ ਜੇ ਮਸ਼ੀਨ ਉੱਥੇ ਜਾ ਸਕਦੀ, ਉਰੇ ਨਹੀਂ ਆਊਗੀ?
ਇਹ ਮਸ਼ੀਨ ਭਾਲਦੇ ਭਾਈ, ਫਸਾ ਕੇ ਖੜੋ।
ਇਹ ਮਸ਼ੀਨ ਲੈਣੇ ਨੂੰ ਫਿਰਦਾ ਮਨ ਲੱਗਦਾ।
ਉਹ ਅੱਜ ਤਾਂ ਪਿਆ ਵੀ ਵਿਹਲਾ ਪਿਆ ਜਮਾਂ ਹੀ, ਨਹੀਂ ਤਾਂ ਚਾਚੇ ਨੇ ਹੀ ਨਹੀਂ ਮਾਣ ਆਉਂਦੇ ਕਦੇ ਟਰਾਲਾ।
ਅਸੀਂ ਤਾਂ ਜਾਂਦੇ ਨਹੀਂ ਇੱਧਰ
ਹੁਣ ਖੜਾ ਰਹਿਣਾ ਉੱਥੇ ਹੀ।
ਕਿਹੜਾ ਰੋਡ ਚੱਲਦਾ ਹੈ ਉਸ ਪੱਕੇ ਚ ਵੀ?
ਹਾਂ।
ਕੱਖਾਂ ਨੂੰ ਰੇੜੇ ਜਾਂਦੇ ਆ।
ਰੇੜੇ ਤਾਂ ਹੈ ਹੀ ਨਹੀਂ, ਤੁਹਾਡਾ ਹੀ ਹੈ, ਦੋ ਰੇੜੇ ਰਹਿ ਗਏ ਬਸ।
ਅਸੀਂ ਬਹੁਤ ਦੂਰ ਆ ਤਾਂ ਜਾਣਾ ਅਸੀਂ, ਕਿਤੇ ਨਹੀਂ ਸਾਈਡ ਮਾਰਨ ਲੱਗੇ ਤੇਰੀ ਗੱਡੀ ਨੂੰ।
ਇਹ ਨਹੀਂ ਜਾਂਦੇ, ਉਹਨੇ ਬੱਕਰੀਆਂ ਰੱਖ ਲਈਆਂ।
ਹਾਂ।
ਕਿਹਨੇ?
ਤੁਸੀਂ।
ਉਹ ਅੱਜ ਤਾਂ ਮੋਟਰਸਾਈਕਲ ਭਰੀ ਲੈ ਆਈਦੀ ਆ।
ਹਾਂ।
ਉਹ ਵੀ ਨਹੀਂ ਵੱਢਣੀ ਹੈਗੀ, 10 ਦਿਨ ਡੱਡੂ ਬੁਲਾਏ ਪਏ ਆ। ਪਹਿਲਾਂ ਇਹਨਾਂ ਨੇ ਬੁਲਾ ਤੇ, ਹੁਣ ਰੱਬ ਨੇ ਬੁਲਾ ਤੇ।
ਕਾਹਦੇ?
ਸਾਰੀ ਲੀਹ ਭਰੀ ਪਈ ਐ।
ਉਹ ਹੁਣ ਚਿਕੜੀ ਨੇ ਖਰਾਬ ਕਰਨਾ ਜੇ ਟਰੈਕਟਰ ਲਾ ਕੇ ਨਾ ਆਪਣਾ ਸੱਤ ਵਾਰੀ। ਇਹ ਰਸਤਾ ਬਹੁਤ ਕੰਮ ਦਾ ਬਣ ਗਿਆ ਹੈ ਨਾ ਜੀ।
ਹੋ ਗਈ ਚਿਕੜੀ।
ਉਹ ਵੀ ਕਹਿੰਦਾ ਚਿਕੜੀ ਖਰਾਬ ਕਰਨਾ।
ਟਰਾਲੇ ਲੰਘ ਗਏ ਨਾ, ਦੋ ਟਰਾਲੇ ਗਏ ਉੱਧਰ।
ਹਾਂ, ਕੁਛ ਤਾਂ ਕਰ ਦੇਣੀ ਤੀ ਆ ਕਿਹੜਾ
ਜੇ ਮੀਂਹ ਪੈ ਕੇ ਨਿਕਲ ਗਏ ਨਾ, ਫੇਰ ਸੜਕ ਸੁੱਕੀ
ਤਿੰਨ ਚੱਲ ਗਏ। ਤਿੰਨ ਚੱਲ ਗਏ।
ਹਾਂ, ਤਿੰਨ ਚਲੇ ਗਏ।
ਚਿਕੜੀ ਨੇ ਖਰਾਬ ਕਰ ਦੇਣਾ।
ਇੱਕ ਤਾਂ ਪਹਿਲਾਂ ਇਹੀ ਲੈ ਗਿਆ ਮੀਂਹ ਪੈਂਦੇ ਚ ਡੂਡੂ।
ਹਾਂ।
ਉਹਦੇ ਬਾਅਦ ਬਿੰਦਰ ਲੈ ਗਿਆ ਲੱਦਣ ਇਹਦੇ ਟਰਾਲੀ।
ਫੇਰ ਮੁੜੇ।
ਹਾਂ, ਉਹਦੇ ਬਾਅਦ ਜੈਲਾ ਲੈ ਗਿਆ ਹੁਣ।
ਇਹ ਮੁੜਿਆ ਇਹਨੇ
ਫੇਰ ਹੁਣ ਮੈਂ ਲੈਣ ਜਾਣਾ, ਫਿਰ ਮੈਂ ਛੱਡ ਕੇ ਆਉਣਾ, ਫਿਰ ਉੱਧਰ ਤੇ ਦੂਏ ਆਉਣੇ।
ਅਜੇ ਤਾਂ ਸੀਜ਼ਨ ਨਹੀਂ ਤੇ ਜੱਗੇ ਦੇ ਨਹੀਂ ਖੜਦੇ ਨਹੀਂ ਟਰੈਕਟਰ। ਆਹ ਗੱਲਾਂ ਮਾਰਦਾ ਜਿਹੜੇ ਆ, ਹੈਂ? ਇਹ ਕਿੱਥੇ ਖੜ ਦਿੱਤਾ?
ਇਹਨੇ ਪੁੱਛਿਆ, ਦੇਖ ਲੈ, ਮੀਂਹ ਚ ਭੱਜਿਆ ਆ ਅੰਦਰ ਪਿਆ ਜੀ, ਇਹ ਲੱਗਦਾ ਯਾਰ ਘਰ।
ਉਹ ਗੰਨੇ ਲਿਆ ਫਿਰ ਉਹਨਾਂ ਨੇ ਵੱਟਾ ਕੱਢ ਕੇ ਦਿੱਤਾ, ਆਪ ਆਇਆ ਨਹੀਂ ਕਰਦਾ, ਸਮਾਨ ਚੱਕਣਾ ਪਿਆ ਮੂਹਰੇ।
ਉਹ ਇੱਥੇ ਪੇਂਟਰ ਦੀ ਲੋੜ ਤੀ।
ਤੈਨੂੰ ਲੰਬੜਦਾਰ ਇੱਥੇ ਆਉਣ ਦਾ, ਕਹਿੰਦਾ ਜੇ ਆ ਕੇ ਗੰਨਾ ਫੇਰ ਦੂੰ, ਜੇ ਵਾਢੇ ਮੈਂ ਇਕੱਲਾ ਹੀ ਫਿਰਦਾ ਮੀਂਹ ਮਾ। ਇਹਨੂੰ ਲੌਟ ਕਰਿਆ ਵੀ ਗੰਨੇ 'ਚ ਨਹੀਂ ਜਾਣਾ ਮੈਂ। ਹਾਂ, ਕਿਹਾ ਵਾ, ਕਹਿੰਦਾ ਜੇ ਗੰਨੇ ਵਾਲਾ ਗਿਆ ਜਾ ਟਰਾਲਾ ਛੱਡ ਕੇ ਸੜਕ ਪਰ ਤੇ ਮੋੜਤਾ ਹੈ ਬਾਈ, ਉੱਥੇ ਫਿਰਦਾ ਉਹ ਆ ਕੇ ਬੰਦਾ।
ਸਰੀਰ ਨਹੀਂ ਠੀਕ ਹੈਗਾ।
ਆਲਾ ਹੁਣ ਸਰੀਰ।
ਭਾਈ ਫੇਰ ਗੱਲ ਸੱਚੀ ਐ, ਤਾਂ ਹੀ ਉਹਨੀ ਪੈਰੀ ਮੁੜਿਆ ਆ।
ਉੱਥੇ ਤਾਂ ਮੋੜਦਾ ਉਹਨੇ।
ਉਹਨੇ ਟਰਾਲਾ ਖੋਲ, ਉਹ ਕਹਿੰਦਾ ਹੋਣਾ ਵੀ ਮੇਰਾ ਟਰਾਲਾ ਖੋਲ ਕੇ ਟਰੈਕਟਰ ਵੀ ਲੈ ਜਾਉਣਾ।
ਲੈ ਜਾ,
ਲੱਗ ਜਾ, ਉਹ ਭਿੱਜਿਆ ਹੋਇਆ ਤਾਂ ਉਹ ਕਹਿੰਦਾ ਮੈਂ ਲਦਵਾ ਦੇਣਾ ਨਾਲ ਹੋ ਕੇ, ਕਹਿੰਦਾ ਤੂੰ ਚਲੇ ਜਾ। ਮੈਂ ਕਿਹਾ ਠੀਕ ਆ ਭਾਈ, ਲਦਾ ਦੇ।
ਦੇਤਾ ਨਾਮ।
ਇੱਧਰ ਉਹ ਸਾਰੀ ਉਮਰ ਹਲ ਬਣਾਉਣ ਵਾਲੇ ਦੀ ਪਈ ਆ। ਸਾਰੇ ਤੇਰਾ ਹਲ।
ਕਿੱਥੇ?
ਇਹ ਤਾਂ ਮੈਂ
ਪੁਰਾਣੇ ਜ਼ਮਾਨੇ ਵਾਲਾ ਕੰਮ ਸ਼ੁਰੂ ਕਰਨਾ ਸੀ।
ਦਿੰਦੇ ਰਹੇ।
ਬਾਪ ਨਾਲ ਆਦੇ ਆਦੇ।
ਚਾਰ ਵਾਰ ਅਸੀਂ ਇਹ ਵਧਾਇਆ, ਚਾਰ ਵਾਰ ਬੌਲਦ ਦੂਆ ਫੜ ਲਿਆ ਊਂਠ ਜਾ ਜਾਂ ਲੈ ਕੇ ਜਾਇਆ ਕਰੀਏ, ਸਾਲੇ ਦੇ ਪੈਰਾਂ 'ਤੇ ਵੱਜੇ ਕਰੇ।
ਇਹਨਾਂ ਨੇ ਹਿਸਾਬ ਲਾਇਆ, ਕਿੱਲਾ ਕਿੱਲਾ ਦਿਹਾੜੀ ਚ ਗੁੱਡ ਹੋ ਜਾਣਾ, ਚੱਲ ਦੋ ਚ ਗੁੱਡ ਹੋ ਜੂ, 4000 ਵੱਜ ਜਾਣਾ, ਬਚਿਆ ਚਾਰ ਆ ਪਿਆ ਮੂੰਹ ਦੇ ਮੂੰਹ।
ਇੱਧਰ ਤੇ ਲੈ ਗਏ ਫਾਂਟ ਨਾਲ ਨਾਲ, ਉਧਰ ਤੇ ਆਉਂਦੇ ਨੇ ਅੱਧੇ ਤੇ ਛੱਡਤਾ, ਕਹਿੰਦਾ ਮੈਂ ਤੇਰੀ ਚੱਲ, ਇਹਨੂੰ ਘਰ ਨੂੰ ਲੈ ਜਾਓ, ਕਹਿੰਦਾ ਆਪਾਂ
ਆ ਤੁਸੀਂ ਉਹ ਲੱਗੇ ਪੁੱਠੇ ਕੰਮ ਕਰਨ।
ਦੋ ਤਾਂ ਬਹੁਤ ਲਿਹਾਜ਼ ਵਾਲੇ ਹੋਏ ਵੇ, ਇਹਨਾਂ ਦਾ ਫੜ ਪਿੱਛੇ ਫੜਿਆ, ਦੋ ਨੇ ਨੱਥਾਂ ਫੜੀਆਂ ਵੀ ਜਿਹੜਾ ਸਾਲਾ ਨਹੀਂ ਹੁੰਦਾ। ਮੈਂ ਛੱਡੇ ਇਹਨੂੰ।
ਉਹ ਬਹੁਤ ਨਾਲ ਜਾ ਜ਼ੋਰ ਚਾਚੇ ਦਾ ਲੱਗਿਆ ਉਹਨੂੰ ਸਿੱਧਾ ਰੱਖਣਾ।
ਕੌਣ ਦੇ ਕਿਤੇ ਉਹ ਬੂਟੇ, ਕਿਤੇ ਉਹ।
ਮੈਂ ਰਹਿਣ ਦੋ।
ਠੀਕ ਨਹੀਂ ਤਾਂ ਪ੍ਰੋਜੈਕਟ।
ਉਹ ਫਿਰ ਟੰਗ ਦਾ ਲਓ, ਪੁਰਾਣਾ ਵਿਰਸਾ ਗੁਰਿੰਦਰ ਨੂੰ ਦਿਖਾ ਦਿਓ।
ਉਹ ਖੜਿਆ ਵਾ ਤੁਸੀਂ।
ਵੀ ਭਾਈ ਬਾਪ ਨਾਲ ਹੀ ਕਮਾਈਆਂ ਕਰੀਆਂ ਤੀਆਂ।
ਵੀ ਗੰਨਾ ਥੋੜੀ ਨਿਕਲਦਾ।
ਰੱਖਿਆ ਹੋਇਆ ਇਹਦਾ ਪਿਆ ਹੀ ਆ।
ਉਹ ਰੱਖਿਆ ਲੈ।
ਆ ਤੂੰ ਘੁਮਾਈ ਉਧਰ ਨੂੰ ਆਏ ਰੱਖੇ ਕਰਦੇ ਸੀ।
ਉਹਦਾ ਨਾ ਸਿਰ ਪਤਾ ਕਿੱਧਰ, ਨਾ ਮੂੰਹ ਪਤਾ ਕਿੱਧਰ।
ਸਟਿੱਕਰ ਸਟੁੱਕਰ ਲਾ ਰੰਗ ਕਰਕੇ।
ਟਿੰਡੇ ਦੇ ਬਾੜੇ 'ਚ ਰੱਖ ਕੇ ਆਉਂਦੇ।
ਉਹਦੇ ਪਰ ਲਾਉਡੀ ਵਾਲਾ
ਨਾ,
ਉਰੇ ਟੰਗ ਦੇ ਯਾਰ।
ਹੈਲੋ, ਜਿਹੜੇ ਉਹਦੇ ਬੰਬੂ ਬਣਾਏ ਹੋਏ ਵਾਲਾ ਦੇਖਣਾ ਤਾਂ ਕੋਈ ਸਾਲਾ ਊਂਟ ਦਾ ਹੋਣਾ ਹੈ। ਐਡਾ ਲੰਬਾ ਬਹੁਤ ਹੁੰਦਾ ਬਲਾ।
ਹਾਂ, ਬਹੁਤ
ਉਹ ਬਣਾਇਆ ਤਾਂ ਊਠ ਵਾਸਤੇ, ਤਾਂ ਊਠ ਨਹੀਂ ਮਿਲਿਆ।
ਇਹ ਵੀ ਹੋਰ ਬਹੁਤ ਬਣਾ।
ਟਿੰਡਾ ਲਿਆਇਆ ਨਾ, ਉਹ ਉਰੇ ਆ ਗਿਆ ਪਿੰਡ 'ਚ, ਟਿੰਡੇ ਨੇ ਫੜ ਕੇ ਪਹਿਲਾਂ ਰੇੜੇ ਦੀ ਜੋੜਿਆ, ਕਹਿੰਦਾ ਸੋਹਣਾ ਚੱਲਦਾ, ਕਹਿੰਦਾ ਗੰਨਾ ਸੀੜੂਗੇ ਇਹਦੇ ਨਾਲ।
ਟਿੰਡਾ ਕਹਿੰਦਾ ਬਹੁਤ ਵਧੀਆ ਚੱਲੂਗਾ ਇਹ। ਦੋ ਜਣੇ, ਦੋਏ ਮੂਹਰੇ ਲੱਤਾਂ ਫੜੀਆਂ ਮੇਰੇ ਦੋਵਾਂ ਨੇ, ਮੈਂ ਪਿੱਛੇ ਹੋਇਆ ਪਿਆ। ਮੈਂ ਬੌਲਦ ਤੁਸੀਂ ਫੇਫੜੇ ਪਾੜ ਦੇਣੇ ਇਹਦੇ ਹੱਥ ਨੂੰ।
ਹਾਂ। ਬੌਲਦ ਨੇ ਇੱਕੇ ਗੇੜਾ ਦਿੱਤਾ, ਦੂਏ ਗੇੜੇ ਨੂੰ ਬੌਲਦ ਵੀ ਹੰਭ ਗਿਆ।
ਕਰਾ ਲਓ ਕਮਾਈਆਂ।
ਨਹੀਂ, ਦੋ ਬੌਲਦਾਂ ਦਾ
ਜਿੱਧਰ ਤੇ ਹਲ ਲਾਇਆ ਜਿੱਧਰ ਤੇ, ਜੇ ਇੱਧਰ ਤੇ ਹੁਣ ਸਟਾਰਟ ਕਰਕੇ ਦੇਖਦੇ ਆ, ਉਹ ਖੇਤ ਦਾ ਵਾਧਾ ਘਾਟਾ ਵੀ ਉੱਧਰ ਕੱਢਿਆ ਪਿਆ ਸਾਰਾ ਹੀ। ਲਾਈਨਾਂ ਦਾ ਵੀ ਸਿੱਧੀ ਲਾਈਨ ਤਾਂ ਪਾ ਲਓ ਤੁਸੀਂ।
ਮੈਂ ਪਹਿਲੇ ਹੀ ਔਖੇ ਨੂੰ ਦੇਖਿਆ ਚਲਾ
ਐ ਚਾਚੇ, ਆ ਬਾਬਾ ਦੇਖ ਲੈ, ਕੱਲਾ ਹੀ ਕਰ ਗਿਆ ਦੋ ਬੌਲਦਾਂ ਨਾਲ, ਉਹ ਕੱਢਿਆ ਪਿਆ।
ਉਹ ਦੋ ਬੌਲਦਾਂ ਦਾ ਬਹੁਤ ਫਰਕ ਹੈ।
ਉਹ ਨਹੀਂ, ਦੋ ਬੌਲਦਾਂ ਦਾ ਜ਼ੋਰ।
ਜਿਹੜੇ ਚੱਲੇ ਵੇ ਨਾ ਬੌਲਦ ਫੀਲਡ ਨੂੰ ਲੋਟ ਹੈ, ਉਹਦਾ ਸਿੱਧੇ ਚੱਲਦੇ ਆ।
ਬੌਲਦ ਖਪਦਾ, ਕੱਲਾ ਬੌਲਦ ਖਪ ਜਾਂਦਾ ਬਾਈ।
ਕੱਲਾ ਬੌਲਦ ਕੁਛ ਵੀ ਕਹਿ ਲੈ, ਕੱਲਾ ਬੌਲਦ ਹਲ ਨੂੰ
ਯਾਰ ਹੁਣ ਇੱਕ ਕਿਤੇ 50 ਕਿਲੋ ਦਾ ਕੱਟਾ ਦੋ ਜਣਿਆਂ ਨੇ ਚੱਕਣਾ, ਕਿਤੇ ਇੱਕ ਬੰਦੇ ਨੇ ਲੈ ਕੇ ਜਾਣਾ, ਫਰਕ ਤਾਂ ਪੈਂਦਾ ਹੀ।
ਉਹਨੇ ਤਾਂ ਹੁਣ ਛਿੱਟੀ ਦੇ ਦਰਦ ਤੇ ਚੱਲਣਾ ਹੀ ਆ ਵਿਚਾਰੇ ਨੇ। ਬੌਲਦ।
ਫਿਰ ਤੁਹਾਨੂੰ ਵੀ ਜਦ ਸੋਚਿਆ ਵੀ ਦੋ ਵਾਲਾ ਬਣਾ ਲਈਏ।
ਫਿਰ ਕਿਹੜਾ ਚਲਾਇਆ ਯਾਰ?
ਫਿਰ ਲਊਗਾ।
ਰੱਖਤਾ ਜਦ ਦੇਖਿਆ ਵੀ ਬੌਲਦ ਦਾ
ਬੌਲਦ ਦਾ ਲੂਰ ਆ, ਮੈਂ ਰੱਖੋ ਯਾਰ ਇਹਨੂੰ।
ਇੱਕ ਬੌਲਦ ਦਾ ਤਿੰਨ ਬੰਦੇ, ਉਹਦਾ ਆਪ ਡਰਾਈਵਰ।
ਉਹਦਾ ਚੱਲਣਾ।
ਵੀ ਖਬਰੇ ਹਲਾਲੇ ਕਰਨ ਲੱਗੇ ਉਹਨੂੰ ਇੱਧਰ ਨੂੰ।
ਉਹ ਬੜੀ ਲੈ ਗਈ।
ਵੀ ਗੰਨੇ ਚ ਜਾ ਕੇ ਹਲਾਲੇ ਕਰਨ ਲੱਗੇ ਕਿਤੇ।
ਚਲੋ ਬਾਕੀ ਬਾਈ ਹੁਣ ਲੱਦ ਦੇ ਪਰਚੀ, ਫਿਰ ਦਿਖਾਉਣੇ ਤੁਹਾਨੂੰ।
ਦਿਖਾਉਣੇ ਤੁਹਾਨੂੰ ਝਲਕੀ।
ਆਹੋ, ਦੂਰ ਤੋਂ ਹੀ ਝਲਕੀ ਦਿਖਾਉਣੀ ਭਾਈ, ਨੇੜੇ ਜਾ ਦੀ, ਨੇੜੇ ਨਹੀਂ ਜਾ ਹੁਣ ਝਲਕੀ ਤੇ।
ਮੀਂਹ ਆ ਗਿਆ ਫੇਰ।
ਹੈਂ, ਟਰੈਕਟਰ।
ਹੁਣ ਤਾਂ ਪਤਾ ਲੈ ਜ਼ੋਰ ਦੇਖ ਲਿਆ।
ਹਾਂ, ਕਾਹ ਚ ਕੱਢਣਾ ਦੱਸ।
ਪਤਾ ਤਾਂ ਹੁਣ ਲੱਗਣਾ।
ਬੜੇ ਕੰਮਾਂ ਰੱਖਿਆ ਵਾ ਗੰਨੇ ਗੁੰਨੇ ਟਰਾਲੀਆਂ, ਕਿਆ ਬਾਤ ਦੇ ਵਾਸਤੇ।
ਨਿਆਣੇ ਵਾਲੀਆਂ ਗੱਲਾਂ ਵਾਲੀਆਂ।
ਟੈਂਕ ਆ ਉਹਦਾ। ਟਰਾਲੀ ਤੜਾਉਣੀ ਤੇ ਉਹਦੇ ਮੈਂ ਜਵਾ। ਟਰਾਲਾ ਹੀ ਨਾ ਲੈ ਜਾਈਆ, ਅੱਧਾ ਪੱਟ ਲਿਆਉਣਾ। ਗੰਨਾ ਕਿਤੇ ਉੱਥੇ ਰਹਿ ਜਾਵੇ, ਹੁੱਕਾ ਆ
ਤੁਸੀਂ ਕਹੀਏ ਪੰਪ 'ਚ ਜ਼ੋਰ ਆ।
ਤੁਸੀਂ ਕਹੀਏ ਟਰੈਕਟਰ 'ਚ ਜ਼ੋਰ ਆ।
ਕਸੂਰ ਟਰਾਲੇ ਦਾ।
ਚਾਚੇ ਨੂੰ ਹੌਲੀ ਸਮਝ ਲੱਗ ਗਈ।
ਨਾਲੇ ਇੱਕ ਹੋਰ ਆ ਟਾਇਰ, ਹੁਣ ਪਾਏ ਵੇ ਤਾਂ ਹੈਗੇ ਤੇ ਨਾ ਚੌੜੇ, ਮੈਨੂੰ ਤਾਂ ਹਲੇ ਬੁਰੇ ਲੱਗਦੇ ਆ ਉਹ।
ਹਾਂ, ਆ ਤੇਰਾ ਆ ਦੇਖ ਲੈ ਬੈਠਾ, ਖੋਲ ਕੇ ਦੇ ਮੈਨੂੰ, ਚੋ ਬੈਲੀ ਨੂੰ ਪਾਵਾਂ ਕਹਿੰਦਾ। ਕਹਿੰਦਾ ਤਾਂ ਨਾ ਦਲਵੀਰ।
ਸਿੰਪਲ ਹੈ ਨਾ ਜੱਗੇ।
ਹਾਂ, ਬਹਿ ਜਾ, ਮਖੌਲ ਹੈ।
ਟਾਇਰ ਹੈ ਹੁਣ ਉਹ ਸਿੰਪਲ ਹੈ।
ਕਿਹੜਾ ਮਖੌਲ ਹੋਇਆ?
ਆ ਕਿਹੜਾ ਮਖੌਲ ਹੋਇਆ?
ਮੈਂ ਤਾਂ ਆਉਣਾ ਪਾਵਾਂ।
ਉਹ ਬਹਿ ਜਾ।
ਉਹ ਮੇਰੇ ਘਰਾਂ
ਉਦਣ ਦੇ ਤਾਂ 10 ਵਾਰੀ ਕਹਿ ਲਿਆ, ਉਦਣ ਦੇ 10 ਵਾਰੀ ਕਹਿ ਲਿਆ ਤੈਂ। ਉਦਣ ਦਲਵੀਰ, ਉਦਣ ਆਉਂਦੀ ਸਾਰੇ ਕਹਿ
ਗੇਟ 'ਚ ਵੱਜਣ ਜਾਂਦੀ, ਗੇਟ 'ਚ ਵੱਜਣ।
ਤੈਂ ਤਾਂ ਉਰੇ ਲਾ ਜੇ ਕਰਦਾ, ਉਹਦੇ ਟਾਇਰਾਂ ਪਿੱਛੇ ਤਾਂ।
ਨਾ। ਟਾਇਰ ਤਾਂ ਕੱਲ੍ਹ ਨੂੰ ਪਵਾ ਦਵਾਂ ਮੈਂ।
ਉਹ ਬਹਿ ਜਾ, ਉਹ ਬਹਿ ਜਾ।
ਕਾਹਦਾ ਘਾਟਾ ਏ?
ਉਹ ਬਹਿ ਜਾ, ਬਹਿ ਜਾ।
ਗੱਲਾਂ ਦੇ ਲੱਗੇ।
ਜਵੀ ਹੋਈ ਹੋਈ ਹੈ ਨਾ।
ਬਹਿ ਜਾ, ਹਾਂ।
ਤਾਂ ਗੱਲਾਂ ਜਵੀ ਨੇ ਹੱਥ ਹਰੇ ਕਰੀ ਫਿਰਦੇ ਆ।
ਕੱਲ੍ਹ ਨੂੰ ਟਾਇਰ ਪਵਾ ਲਿਆ ਮੈਂ। ਆਪਾਂ ਨੇ ਠੀਕ ਆ, ਜਿਹੜਾ ਕੰਮ ਨੂੰ ਰੱਖਿਆ ਵਾ ਠੀਕ ਆ, ਹੁਣ ਸੋਹਣਾ ਹੈ ਬਸ।
ਅੱਛਾ।
ਦੱਸ ਦੇ ਇਹਨੂੰ।
ਦੱਸਤਾ।
ਟਾਇਰ ਤਾਂ ਕੱਲ੍ਹ ਨੂੰ ਪਵਾ ਦਈਏ।
ਹਾਂ।